ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਨੂੰ ਇੱਕ ਬਹੁਤ ਹੀ ਪਿਆਰੇ ਜਿਹੇ ਵੀਰ ਜੀ ਨੇ, ਦੀਪ ਸ਼ੇਰਗਿੱਲ, ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਯਾਰਾਂ ਨਾਲ ਬਹਾਰਾਂ ਮੂਵੀ ਦਾ Song ਸੀ ਖੇਡਣ ਦੇ ਦਿਨ ਚਾਰ, ਇਹ ਜ਼ਰੂਰ ਸੁਣਿਓ, ਤੁਹਾਨੂੰ ਵਧੀਆ ਲੱਗੇਗਾ।
ਕਲਾ ਵਿੱਚ ਰੱਖੇ। ਚਾਰ।
ਤੇ ਅੱਜ ਉਹਨਾਂ ਦੀ ਰਿਕੁਐਸਟ ਤੇ ਵੇਖਣ ਜਾ ਰਹੇ ਹਾਂ। ਤੇ ਚਲੋ ਜੀ, ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ ਹਾਂ।
ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ ਆ।
ਸੁਣ ਵੇ ਮੇਰਿਆ ਬਾਬਲਾ, ਇੱਕ ਅਰਜ਼ ਕਰੇਂਦੀ ਧੀ। ਅੱਜ ਫੇਰ ਮੈਂ ਤੱਤੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਬੱਤੀ ਬਾਬਲਾ, ਮੈਂ ਉਦੋਂ ਵੀ ਹੁਣ ਵੀ, ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ, ਇੱਕ ਪਗੜੀ ਬਾਬਲ ਦੀ। ਖੇਡਣ ਦੇ ਦਿਨ ਚਾਰ ਨੀ ਮਾਹੀ ਮੇਰੇ, ਖੇਡਣ ਦੇ ਦਿਨ ਚਾਰ। ਹੋ ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ। ਹੋ ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ।
ਸਹੇਲੀਓ, ਪਲ ਵਿੱਚ ਗੁਜ਼ਰ ਗਿਆ।
ਰੇਸ਼ਮੀ ਪਟੋਲਿਆਂ ਦੇ ਦਾਜ ਰਹੀ ਸਾਂਭਦੀ ਮੈਂ, ਗੁੱਡੀਆਂ ਵਿਆਹੁਣ ਦਾ ਸੀ ਚਾਅ।
ਸਹੇਲੀਓ, ਗੁੱਡੀਆਂ ਵਿਆਹੁਣ ਦਾ ਸੀ ਚਾਅ।
ਗੁੱਡੀਆਂ ਦੇ ਗਲਾਂ ਵਿੱਚ ਕਿੰਨੇ ਸੋਹਣੇ ਲੱਗਦੇ ਸੀ ਮੱਕੀ ਦਿਆਂ ਦਾਣਿਆਂ ਦੇ ਹਾਰ, ਮੱਕੀ ਦਿਆਂ ਦਾਣਿਆਂ ਦੇ ਹਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ। ਦੂਜਾ ਦਿਨ ਆਇਆ ਤੇਰੀ ਪੀਂਘ ਦੇ ਹੁਲਾਰੇ ਬੱਲੇ, ਬਿਟ ਬਿਟ ਵੇਖੇ ਅਸਮਾਨ। ਦੂਜਾ ਦਿਨ ਆਇਆ ਤੇਰੀ ਪੀਂਘ ਦੇ ਹੁਲਾਰੇ ਬੱਲੇ, ਬਿਟ ਬਿਟ ਵੇਖੇ ਅਸਮਾਨ। ਬਿਟ ਬਿਟ ਵੇਖੇ ਅਸਮਾਨ। ਬਾਬਲੇ ਦੇ ਵਿਹੜੇ ਚ ਸਮਾਉਂਦੀ ਨਾ ਜਵਾਨੀ, ਫੇਰ ਭੀੜਾ ਭੀੜਾ ਜਾਪਦਾ ਜਹਾਨ। ਭੀੜਾ ਭੀੜਾ ਜਾਪਦਾ ਜਹਾਨ।
ਸੰਗਦੀ ਸੰਗੋਂਦੀ ਧੀ ਮਾਂ ਕੋਲੋਂ ਪੁੱਛੇ, ਹਾਏ ਸੰਗਦੀ ਸੰਗੋਂਦੀ ਧੀ ਮਾਂ ਕੋਲੋਂ ਪੁੱਛੇ ਕਿ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ, ਸੱਚੀ ਮੁੱਚੀ ਹੋ ਗਈ ਮੁਟਿਆਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ ਵੇ, ਸਾਡਾ ਕਾਹਦਾ ਜ਼ੋਰ ਬਾਬਲਾ।
ਸਾਡਾ ਕਾਹਦਾ ਜ਼ੋਰ ਬਾਬਲਾ।
ਜਦੋਂ ਕੁੜੀਆਂ ਨੂੰ ਚੜਨ ਜਵਾਨੀਆਂ ਤਾਂ ਮਾਪੇ ਦਿੰਦੇ ਤੋਰ ਬਾਬਲਾ।
ਤਾਂ ਮਾਪੇ ਦਿੰਦੇ ਤੋਰ ਬਾਬਲਾ।
ਧੀਆਂ ਬੋਲ ਕੇ ਨਾ ਦੁੱਖੜਾ ਸੁਣਾਉਂਦੀਆਂ, ਜਿੱਥੇ ਤੋਰ ਦਿੱਤਾ ਉੱਥੇ ਤੁਰ ਜਾਂਦੀਆਂ।
ਗੱਲ ਦਿਲ ਦੀ ਦਿਲਾਂ ਚ ਲੈ ਜਾਂਦੀਆਂ ਬੇਗਾਨੇ ਹੱਥ ਡੋਰ ਬਾਬਲਾ।
ਸਾਡਾ ਕਾਹਦਾ ਜ਼ੋਰ ਬਾਬਲਾ।
ਬਣਦੀ ਤੇ ਨਹੀਂ ਪਈ ਹਜੇ।
ਇਹ ਸੀ ਜੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ ਖੇਡਣ ਦੇ ਦਿਨ ਚਾਰ। ਵਾਕਈ ਹੀ ਧੀਆਂ ਦੇ ਜਿਹੜੇ ਦਿਨ ਹੁੰਦੇ ਨੇ ਨਾ, ਉਹ ਚਾਰ ਹੀ ਹੁੰਦੇ ਨੇ ਖੇਡਣ ਦੇ।
ਪਤਾ ਹੀ ਨਹੀਂ ਲੱਗਦਾ ਕਦੋਂ ਧੀਆਂ ਦਾ ਬਚਪਨ ਗੁਜ਼ਰ ਕੇ ਤੇ ਉਹ
ਜਵਾਨ ਹੋ ਜਾਂਦੀਆਂ ਨੇ ਤੇ ਅਗਲੇ ਘਰ ਤੁਰ
ਜਾਂਦੀਆਂ। ਤੇ ਵਾਕਈ ਉਹ ਚੀਜ਼ਾਂ, ਉਹ ਬਚਪਨ ਬਹੁਤ ਪਿਆਰਾ ਹੁੰਦਾ ਵਾ ਜਿਹੜਾ ਅਸੀਂ ਆਪਣੀਆਂ ਦੋਸਤਾਂ ਨਾਲ, ਆਪਣੀਆਂ ਭੈਣਾਂ ਨਾਲ ਗੁਜ਼ਾਰੀਦਾ ਵਾ, ਉਹ ਗੁੱਡੀਆਂ ਬਣਾ ਕੇ ਜਿਵੇਂ ਉਹਨਾਂ ਨੇ ਵਿਖਾਇਆ ਵੀਡੀਓ 'ਚ।
ਅੱਛਾ, ਇਹ ਚੀਜ਼ਾਂ ਨੇ ਕਿ ਅਸੀਂ ਸਨ ਸਾਡੀ ਏਜ ਦੇ ਵਿੱਚ ਅਸੀਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੋਈਆਂ ਨੇ।
ਕੀਤੀਆਂ ਹੋਈਆਂ ਵਾ।
ਮਤਲਬ ਉਹ ਸਟਾਪੂ ਖੇਲਣੇ, ਫਿਰ ਉਹ ਜਿਹੜੇ ਬ- ਉਹ ਗੀਟੀਆਂ ਜੀਆਂ ਨੂੰ ਉਹਦੇ ਨਾਲ ਖੇਲਣਾ, ਫਿਰ ਇਹ ਗੁੱਡੀਆਂ ਦੀ ਸ਼ਾਦੀ ਹਾਂ।
ਖੇਲਣੇ, ਸ਼ਾਦੀ ਕਰਨੀ, ਖੇਲਣਾ।
ਇਕਰਾ, ਮੈਨੂੰ ਤਾਂ ਬਚਪਨ ਮੇਰਾ ਬਹੁਤ ਹੀ ਯਾਦ ਆਇਆ, ਅਸੀਂ ਵੀ ਬੜਾ ਖੇਲਿਆ ਸੀ ਇੱਦਾਂ।
ਹਾਂ, ਮਤਲਬ ਵੇਖਿਆ
ਕਿਸੇ ਦੀ ਗੁੱਡੀ ਹੋਣੀ ਇੱਕ ਸਹੇਲੀ ਦੀ, ਇੱਕ ਦਾ ਗੁੱਡਾ ਹੋਣਾ, ਫਿਰ ਉਹਨਾਂ ਦੀ ਸ਼ਾਦੀ
ਫਿਰ ਸਭ ਨੇ ਇਕੱਠੇ ਹੋਣਾ, ਘਰੋਂ ਥੋੜੀਆਂ ਥੋੜੀਆਂ ਚੀਜ਼ਾਂ ਲਿਜਾਣੀਆਂ ਕਰਨੀਆਂ, ਫਿਰ ਇਕੱਠੀਆਂ ਰੱਖ ਕੇ ਜਾਣ ਸਾਰਾ, ਮਤਲਬ ਉਹ ਸਾਰਾ ਕਰਨਾ ਕਰਨਾ ਉਹ ਵਧੀਆ ਲੱਗਦਾ ਸੀ। ਪਰ ਹੁਣ ਦੇ ਜਿਹੜੇ ਬੱਚੇ ਨੇ ਨਾ, ਹੁਣ ਉਹ ਵਾਲੀਆਂ ਖੇਡਾਂ ਨਹੀਂ ਖੇਡਦੇ, ਇਹ ਖੇਡਾਂ ਜਾਂ ਮੁੱਕ ਹੀ ਗਈਆਂ ਹੋਈਆਂ ਨੇ, ਕਿਉਂਕਿ ਵੇਖਿਆ ਜਾਏ ਕਿ ਜਿਵੇਂ ਹੁਣ ਮਾਡਰਨ ਜਿਹਾ ਦੌਰ ਆ ਗਿਆ, ਮੋਬਾਈਲਾਂ ਦਾ ਦੌਰ ਆ ਗਿਆ, ਹੁਣ ਬੱਚੇ ਉਹ ਚੀਜ਼ ਵੱਲ ਜਾਂਦੇ ਹੀ ਨਹੀਂ।
ਜਾਂਦੇ ਨਹੀਂ।
ਮਤਲਬ ਅਸੀਂ ਇਹ ਬੜੇ ਲੱਕੀ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਵੇਖੋ ਕਿ ਉਹ ਦੌਰ ਵੀ ਵੇਖਿਆ ਤੇ ਆਹ ਦੇ ਵਾਕਈ।
ਹਾਂਜੀ। ਲੇਕਿਨ ਉਸ ਦੌਰ 'ਚ ਵਾਕਈ ਬਹੁਤ ਮਜ਼ਾ ਆਉਂਦਾ ਸੀ। ਹਰ ਚੀਜ਼ ਅਕਸਰ ਨਾ ਉਹ ਗੁੱਡੀਆਂ ਖੁਦ ਬਣਾਈ ਦੀਆਂ ਹੁੰਦੀਆਂ ਸੀ, ਉਹਨਾਂ ਦੇ ਅੰਦਰ ਉਹ ਰੂੰ ਪਾ ਕੇ ਉਹਨਾਂ ਦੇ ਕਾਲੇ ਵਾਲ ਲਾਣੇ, ਤੇ ਵਾਕਈ ਉਹ ਬਚਪਨ ਬਹੁਤ ਪਿਆਰਾ ਸੀ।
ਬਹੁਤ ਮਤਲਬ ਇਹ ਗੱਲ ਸੁਣ ਕੇ ਬੰਦਾ ਕਿੱਥੇ ਦਾ ਕਿੱਥੇ ਆਪਣੇ ਬਚਪਨ 'ਚ ਤੁਰ ਗਿਆ। ਸਭ ਨੂੰ ਕੁਛ ਨਾ ਕੁਛ ਆਪਣੇ ਬਚਪਨ ਦਾ ਯਾਦ ਆ ਗਿਆ ਕਿ ਵਾਕਈ ਅਸੀਂ ਇਹ ਸਾਰੇ ਕੰਮ ਕਰਨੇ ਹੁੰਦੇ ਸਾਂ। ਤੇ ਫਿਰ ਸਹੇਲੀਆਂ ਨੇ ਸਾਰੀਆਂ ਨੇ ਇਕੱਠਿਆਂ ਹੋ ਜਾਣਾ ਕਰਨਾ, ਫਿਰ ਮਤਲਬ ਗੱਲਾਂ ਬਾਤਾਂ, ਫਿਰ ਇੰਜ ਖੇਡਣਾ, ਅਸੀਂ ਉਡੀਕਣਾ ਕਰਨਾ ਕਿ ਕਦੋਂ ਬੱਤੀ ਜਾਇਆ ਕਰੇਗੀ ਤੇ ਕਦੋਂ ਸਾਰੇ ਇਕੱਠੇ ਹੋ।
ਹਾਂ, ਵਾਕਈ ਜਦੋਂ ਲਾਈਟ ਚਲ ਜਾਂਦੀ ਹੁੰਦੀ ਸੀ ਨਾ, ਜਦ ਘਰ ਦਰਖਤ ਹੋਣਾ ਜਾਂ ਜਦ ਘਰ ਜ਼ਿਆਦਾ ਛਾਂ ਹੋਣੀ, ਸਭ ਨੇ ਫਿਰ ਉੱਥੇ ਇਕੱਠੇ ਹੋਣਾ। ਵੱਡੀਆਂ ਨੇ ਆਪਣਾ ਕੰਮ ਕਰਨਾ, ਕੋਈ ਕਢਾਈਆਂ ਕਰਨ ਦੇ, ਕੋਈ ਸਿਲਾਈਆਂ ਕਰਨ ਦੇ, ਕੋਈ ਕੁਛ ਨਾਲੇ ਪਰਾਂਦੇ ਬਣਾਉਣ ਦੇ, ਤੇ ਬੱਚੀਆਂ ਨੇ ਜਿਹੜਾ ਸੀ ਉਹ
ਉਹ ਖੇਡਣਾ ਕਰਨਾ। ਤੇ ਰਾਤ ਵੀ ਹੋਣੀ ਕਰਨੀ ਤੇ ਲੋਕਾਂ ਨੇ ਬਹੁਤਾ ਛੱਤਾਂ ਦੇ ਉੱਤੇ ਸੋਣਾ ਕਰਨਾ ਤੇ ਛੱਤਾਂ ਤੇ ਰਹਿਣਾ ਕਰਨਾ ਕਿ ਜਦੋਂ ਬਿਜਲੀ ਤੁਰ ਜਾਣੀ, ਸਭ ਨੇ ਇਕੱਠੀਆਂ ਹੋ ਜਾਣਾ, ਮਾਵਾਂ ਨੇ ਇੱਕ ਜਗ੍ਹਾ ਇਕੱਠੀਆਂ ਹੋ ਕੇ ਬਹਿ ਜਾਣਾ, ਕੁੜੀਆਂ ਨੇ ਇੱਕ ਜਗ੍ਹਾ ਬਹਿ ਜਾਣਾ, ਤੇ ਰਾਤ ਨੂੰ ਵੀ ਕੋਠਿਆਂ ਤੇ ਛੜੱਪ ਛੜੱਪ ਕਰਦੇ ਫਿਰਨਾ ਕਰਨਾ ਖੇਡਣ। ਮਤਲਬ ਉਹ ਉਮਰ ਹੀ ਇੱਕ ਐਸੀ ਸੀ ਕਿ ਮਤਲਬ ਹਰ ਬੰਦਾ ਜਿਹੜਾ ਨਾ ਉਸ ਲਾਈਫ ਨੂੰ ਮਿਸ ਕਰਦਾ ਪਿਆ ਵਾਕਈ। ਜਿੰਨੀ ਅੱਜ ਕੱਲ੍ਹ ਮਸਰੂਫੀਅਤ ਜਾਂ ਮਤਲਬ ਜ਼ਮਾਨਾ ਆ ਗਿਆ, ਹਰ ਬੰਦਾ ਹੀ ਮਸਰੂਫ ਹੋ ਗਿਆ। ਉਹ ਦੌਰ ਬਹੁਤ ਵਧੀਆ।
ਟਾਈਮ ਹੀ ਨਹੀਂ ਮਿਲਦਾ ਹੁਣ ਤੇ ਕਿਸੇ ਦੇ ਕੋਲ ਦਸ ਮਿੰਟ ਦਾ ਵੀ ਟਾਈਮ ਨਹੀਂ ਹੈ ਕਿ ਕੋਈ ਕਿਸੇ ਨੂੰ ਆਪਣਾ ਟਾਈਮ ਦੇਵੇ, ਲੇਕਿਨ ਬਚਪਨ ਤੇ ਵਾਕਈ ਬਚਪਨ 'ਚ ਨਾ ਬਹੁਤ ਪਿਆਰਾ ਸੀ।
ਉਹ ਦੌਰ ਬਚਪਨ ਬਚਪਨ ਵਰਗੇ ਦਿਨ ਵਾਪਸ ਨਹੀਂ ਦੁਬਾਰਾ ਆਉਂਦੇ ਹੈ।
ਨਹੀਂ ਦੁਬਾਰਾ ਆ ਸਕਦੇ।
ਉਹ ਬੇਫਿਕਰੀ ਦੇ ਦਿਨ ਹੁੰਦੇ ਨੇ ਕਿ ਬੰਦਾ ਬੇਫਿਕਰ ਹੋ ਕੇ ਫਿਰਦਾ ਤੁਰਦਾ ਖਾਂਦਾ।
ਬੇਫਿਕਰੀ ਆਜ਼ਾਦੀ ਦੇ ਜਦੋਂ ਅਸੀਂ ਕਹਿਣਾ, ਮੰਮਾ ਹੁਣੇ ਤਾਂ ਸੁੱਤੇ ਸੀ ਤੇ ਹੁਣੇ ਤੁਸੀਂ ਸਾਨੂੰ ਜਗਾਤਾ। ਤੇ ਅੱਜ ਉਹ ਰਾਤਾਂ ਨੇ ਜਿਹੜੀਆਂ ਮੁੱਕਣ ਚ ਨਹੀਂ ਆਉਂਦੀਆਂ ਕਦੀ।
ਮੁੱਕਣ ਚ ਨਹੀਂ ਆਉਂਦੀ।
ਸਾਡੀਆਂ ਮਾਮਾ ਸਾਨੂੰ ਇਹ ਕੰਮ ਕਹਿੰਦੀਆਂ ਹੁੰਦੀਆਂ ਸੀ, ਪੁੱਤ ਸੌ ਸੌ ਪਾਸੇ ਦੁਖਣ ਲੱਗ ਜਾਂਦੇ ਨੇ, ਤੁਸੀਂ ਹਜੇ ਉੱਠਣ ਦਾ ਨਾਂ ਨਹੀਂ ਲੈਂਦੇ।
ਤੇ ਤੁਸੀਂ ਅਜੇ ਉੱਠਣ ਦਾ ਨਾਂ ਨਹੀਂ ਲੈਂਦੇ।
ਬਹੁਤ ਵਧੀਆ ਵੀਡੀਓ ਸੀ, ਹਾਂਜੀ।
ਮਤਲਬ ਉਹ ਐਸੇ ਦਿਨ ਹੀ ਐਸੇ ਸੀ।
ਹਮ
ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।